जय भीम जय भारत ਤੁਸੀਂ ਵੇਖ ਰਹੇ ਹੋ ਅੰਬੇਦਕਰ ਮਿਸ਼ਨ ਨਿਊ ਚੈਨਲ ਮੈਂ ਅਮਰਿੰਦਰ ਸਿੰਘ ਸੰਧੂ ਅੱਜ ਅਸੀਂ ਪਿੰਡ rau siana ਵਿਖੇ ਮੌਜੂਦ ਹਾਂ ਜਿੱਥੇ ਕਿ ਇੱਕ ਵਿਧਾਇਕ ਮਨਿੰਦਰ ਸਿੰਘ ਗਿਆਸਪੁਰਾ ਜੀ ਵੱਲੋਂ ਪਿੰਡਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਸਮਾਗਮਾਂ ਦੇ ਵਿੱਚ ਹਾਜ਼ਰੀ ਲਵਾਈ ਜਾਂਦੀ ਹੈ ਤੇ ਨੀਂਹ ਪੱਥਰ ਰੱਖ ਕੇ ਉਦਘਾਟਨ ਕੀਤੇ ਜਾ ਰਹੇ ਨੇ ਆਓ ਵਿਧਾਇਕ ਮਨਿੰਦਰ ਸਿੰਘ ਨਾਲ ਕਰ ਲੈਨੇ ਆ ਗੱਲਬਾਤ ਸਰ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਦੇਖੋ ਸਭ ਤੋਂ ਵੱਡੀ ਉਦਾਹਰਨ ਤਾਂ ਇਹ ਹੈ ਕਿ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਅਧਿਆਪਕ ਨੇ ਉਹ ਆਪਣੇ ਬੱਚਿਆਂ ਨੂੰ ਇੱਕ ਸਰਕਾਰੀ ਸਕੂਲਾਂ ਤੋਂ ਮਵਾ ਰਹੇ ਨੇ ਉਸ ਤੋਂ ਵੀ ਹੋਰ ਉਦਾਹਰਨ ਕੀ ਚੁਣੀਏ। ਮਾਕੀ ਪਿੰਡ ਨੂੰ तकरीबन 21 ਲੱਖ ਰੁਪਏ ਦੀ ਗ੍ਰਾਂਟ ਸਰਕਾਰ ਵੱਲੋਂ ਦਿੱਤੀ ਹੈ। ਪਰ ਹੋਰ ਵੀ ਜਿਹੜੀਆਂ ਗਰਾਂਟਾਂ ਨੇ ਹਰ ਰੋਜ਼ ਹੀ ਗਰਾਂਟਾਂ ਦੇ ਗੱਫੇ ਸਰਕਾਰ ਵੱਲੋਂ ਦਿੱਤੇ ਜਾਂਦੇ ਆ। ਅੱਜ ਕਿਸੇ ਵੀ ਸਕੂਲ ਦੇ ਵਿੱਚ ਐਸਾ ਨਹੀਂ ਕੋਈ ਨੋ ਟੀਚਰ ਸਕੂਲ ਹੋਵੇ ਸਾਰੇ ਸਕੂਲਾਂ 'ਚ ਟੀਚਰ ਨੇ ਵਧੀਆ ਇਨਫਰਾਸਟ੍ਰਕਚਰ ਆ ਚੰਗਾ ਪੜ੍ਹਨ ਦਾ ਮਾਹੌਲ ਹੈ ਸਾਲ ਦੇ ਵਿੱਚ ਚਾਰ ਵਾਰ ਡਾਕਟਰ ਆਉਂਦੇ ਨੇ ਚੱਕਰ ਕਰਕੇ ਜਾਂਦੇ ਨੇ ਬੱਚਿਆਂ ਨੂੰ ਚੰਗਾ ਇਹਨਾਂ ਨੂੰ ਅੱਜ ਕਿਤਾਬਾਂ ਤੁਸੀਂ ਦੇਖੋਗੇ ਅਪ੍ਰੈਲ ਦੇ ਮਹੀਨੇ ਹੀ ਮਿਲ ਗਈਆਂ ਨਹੀਂ ਤਾਂ ਜਾ ਕੇ ਅਗਸਤ-ਅਗਸਤ 'ਚ ਮਿਲਦੀਆਂ ਸੀ ਇਹ ਸਰਕਾਰ ਪੂਰੇ ਆਪਣੇ ਜ਼ੋਰ ਨਾਲ ਲੱਗੀ ਆ ਪੇਰੈਂਟਸ ਨੂੰ ਵੀ ਮੇਰੀ ਬੇਨਤੀ ਆ ਉਹ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਕ ਆਪਣੇ ਬੱਚਿਆਂ ਨੂੰ ਦਾਖਲ ਕਰਾਉਣ ਤਾਂ ਕਿ ਆਪਾਂ ਸਰਕਾਰ ਵੱਲੋਂ ਚਲਾਏ ਹੋਏ ਇਸ ਮੁਹਿੰਮ ਵਿੱਚ ਹਿੱਸਾ ਬਣਿਏ ਤੇ ਆਪਣੇ ਬੱਚਿਆਂ ਨੂੰ ਸਾਰਥਕ ਬਣਾਈਏ ਤੇ ਜਿਹੜੀ ਪ੍ਰਾਈਵੇਟ ਸਕੂਲਾਂ ਦੀ ਹੋ ਰਹੀ ਲੋਟਾ ਉਹ ਤੋਂ ਬਚੀਏ। ਪਿਉਣ ਵਾਲੇ ਦਿਨਾਂ ਦੇ ਵਿੱਚ ਪਹਿਲਾ ਹਲਕੇ ਦੇ ਵਿੱਚ ਹੋਰ ਕੀ ਬਦਲਦਾ ਹੋਇਆ ਨਜ਼ਰ ਆਉਂਦਾ ਜੀ? ਸਾਰਾ ਕੁਝ ਹੀ ਬਣ ਰਿਹਾ ਜੀ ਤੁਸੀਂ ਦੇਖੋਗੇ ਕੋਈ ਸੜਕ ਆਪਣੇ ਸਾਹਮਣੇ ਸੀਗੀ। ਸਾਰੀਆਂ ਸੜਕਾਂ ਬਣਾਈਆਂ ਨੇ ਹਲਕੇ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਵੀ ਸੁਨਹਾਰ ਕੀ ਸਾ ਤੇ ਸ਼ੋਲਾ ਲੱਗ ਰਹੇ ਨੇ। ਜਦੋਂ ਇਹ ਵਿਚਾਰ ਕੀਤਾ ਆਈਟੀਆ ਹੀ ਬੰਦ ਪਈ ਸੀ ਆਈਟੀਆ ਚਾਲੂ ਕਰਾਈਆ ਸੋ ਜੋ ਜੋ ਵੀ ਕਾਣੀਆਂ ਸੀ ਉਹਨੂੰ ਅਸੀਂ ਪੂਰਾ ਕਰਨ ਦੇ ਲਈ ਲਗਾਤਾਰ ਲੱਗਿਆ ਪਾਣੀ ਹਰੇਕ ਪਿੰਡ ਦੇ ਵਿੱਚ ਪਾਉ ਪਚਾਉਣ ਦੇ ਲਈ ਅਸੀਂ ਲਗਾਤਾਰ ਮਿਹਨਤ ਕਰ ਰਹੇ ਹਾਂ ਇੱਕ ਪ੍ਰੋਜੈਕਟ ਬਣਾ ਰਹੇ ਹਾਂ ਹਰ ਪਿੰਡ ਤੇ ਪਾਣੀ ਪਹੁੰਚੂਗਾ